ਕਿਹੜਾ ਸਵੇਰੇ ਸਵੇਰੇ ਬੂਹਾ ਖੜਕਾਈ ਜਾਣ ਡਿਆ? ਕੀ ਚਾਹੀਦਾ?
ਭੈਣ ਜੀ, ਅਸੀਂ ਬੈਂਕ ਤੋਂ ਆਏ ਆ, ਕਿਸ਼ਤ ਲੈਣ ਆਏ ਆ, ਕਿਸ਼ਤ ਦੇ ਦਿਓ ਪਲੀਜ਼।
ਕਾਹਦੀ ਕਿਸ਼ਤ? ਕਿਹੜਾ ਬੈਂਕ? ਕੌਣ ਬੈਂਕ? ਅਸੀਂ ਨੀ ਕਿਸੇ ਬੈਂਕ ਬੂੰਕ ਨੂੰ ਜਾਣਦੇ ਭਰਾ।
ਤੁਸੀਂ ਫਰਿੱਜ ਨਹੀਂ ਲਈ?
ਉਹ ਦੁਕਾਨ ਤੋਂ ਲਈ ਅਸੀਂ।
ਦੁਕਾਨ ਵਾਲੇ ਨੇ ਸਾਡੇ ਕੋਲੋਂ ਲਈ ਹੈ।
ਐਵੇਂ ਦੁਕਾਨ ਵਾਲੇ ਨੇ ਤੁਹਾਡੇ ਕੋਲ ਲਈ? ਉਹਦੇ ਕੋਲ ਤੇ ਆਪਣੀਆਂ ਕਿੰਨੀਆਂ ਫਰਿੱਜਾਂ ਪਈਆਂ ਵਾ, ਤੁਹਾਡੇ ਕੋਲ ਕਿੱਥੋਂ ਫਰਿੱਜ ਲੈ ਲਈ ਉਹਨੇ? ਉਹਦੇ ਕੋਲ ਤੇ ਆਪਣੀ ਦੁਕਾਨ ਹੈ ਫਰਿੱਜਾਂ ਦੀ। ਦੱਸ ਹੈ ਕਿੱਦਾਂ ਦੀਆਂ ਗੱਲਾਂ ਕਰਨ ਡਿਆ?
ਉਹ ਮੈਡਮ, ਉਹਨਾਂ ਨੇ ਲੋਨ ਸਾਡੇ ਬੈਂਕ ਤੋਂ ਦਵਾਇਆ ਤੁਹਾਨੂੰ, ਤੁਸੀਂ ਉਹਦੀ ਕਿਸ਼ਤ ਪੇ ਕਰ ਰਹੇ ਹੋ ਕਿ ਨਹੀਂ?
ਐ ਝੂਠ ਮਾਰਨ ਡਿਆ। ਉਹ ਦੁਕਾਨ ਤੇ ਇੱਕ ਬੰਦਾ ਬੈਠਾ ਸੀ, ਉਹਨੇ ਕਾਗਜ਼ ਭਰ ਕੇ ਸਾਡਾ ਲੋਨ ਕਰਕੇ ਦਿੱਤਾ। ਤੁਹਾਡੇ ਨਾਲ ਤੇ ਸਾਡੀ ਕੋਈ ਗੱਲ ਹੀ ਨਹੀਂ, ਸਾਡੀ ਤੇ ਦੁਕਾਨ ਵਾਲਿਆਂ ਨਾਲ ਗੱਲਬਾਤ ਆ।
ਉਹ ਜਿਹੜਾ ਦੁਕਾਨ ਤੇ ਬੰਦਾ ਬੈਠਾ, ਉਹ ਬੈਂਕ ਦਾ ਹੀ ਆ, ਉਹਨੇ ਹੀ ਤੁਹਾਨੂੰ ਪੈਸੇ ਦਵਾਏ ਨੇ। ਬੈਂਕ ਤੋਂ ਆਇਆ ਮੈਂ।
ਤੇ ਮੈਂ ਵੇਖਿਆ ਫਿਰ ਝੂਠ ਮਾਰਨ ਡਿਆ। ਪੈਸਾ ਤੇ ਅਸੀਂ ਕੋਈ ਲਿਆ ਹੀ ਨਹੀਂ, ਅਸੀਂ ਤੇ ਕਿਸ਼ਤਾਂ ਕੀਤੀਆਂ। ਅਸੀਂ ਉਹਨੂੰ ਹਰ ਮਹੀਨੇ ਪੈਸੇ ਦਿੰਨੇ ਆ ਤੇ ਉਹ ਸਾਡੀ ਕਿਸ਼ਤ ਕੱਟੀ ਜਾਂਦੀ ਹੈ।
ਨਹੀਂ, ਫਰਿੱਜ ਕਾਗਜ਼ਾਂ ਨਾਲ ਆ ਗਈ ਤੁਹਾਡੀ?
ਹੈ? ਆਹੋ, ਕਾਗਜ਼ਾਂ 'ਚ ਹੀ ਆਈ, ਅਸੀਂ ਸਾਈਨ ਕੀਤੇ ਤੇ ਉਹਨੇ ਫਰਿੱਜ ਦੇ ਦਿੱਤੀ ਸਾਨੂੰ।
ਪੈਸੇ ਕਿਸ਼ਤ ਦਿੰਦੇ ਹੋ ਤੁਸੀਂ ਹਰ ਮਹੀਨੇ?
ਛੇ ਮਹੀਨੇ ਦੀਆਂ ਕਿਸ਼ਤਾਂ ਦਿੱਤੀਆਂ ਮੈਂ ਦੁਕਾਨ ਵਾਲੇ ਨੂੰ।
ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ, ਅਸੀਂ ਇਸ ਤਰ੍ਹਾਂ ਹੀ ਤੁਹਾਨੂੰ ਪੈਸੇ ਦਿੱਤੇ ਨੇ। ਇਸ ਕਰਕੇ ਨਾ ਹੁਣ ਤੁਹਾਡੀ ਕਿਸ਼ਤ ਬਾਉਂਸ ਹੋਈ, ਉਹ ਦਿਓ। ਮੈਂ ਬੈਂਕ ਤੋਂ ਆਇਆ, ਤੁਹਾਨੂੰ ਕਹਿਣ ਡਿਆ।
ਮੈਂ ਬੈਂਕ ਵਾਲੇ ਨਾਲ ਅਸੀਂ ਵੇਖਿਆ ਹੀ ਨਹੀਂ, ਬੈਂਕ ਵਾਲੇ ਨਾਲ ਅਸੀਂ।